ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਹੁਣ?
ਭਾਜੀ ਘਰ ਦੇ ਹਾਲਾਤ ਤੇ ਬਹੁਤ ਮਾੜੇ ਆ ਤੇ
ਅਹ ਗੱਲ ਕੀਤੀ ਜਾਵੇ ਘਰ ਦੇ ਹਾਲਾਤਾਂ ਦੀ, ਤਾਂ ਜਿਸ ਤਰ੍ਹਾਂ ਦੇ ਘਰ ਦੇ ਹਾਲਾਤ ਨੇ, ਕਿ ਮਾਂ ਬੋਲੀ ਖੇਡ ਕਬੱਡੀ ਨੂੰ ਛੱਡੋਗੇ ਤੁਸੀਂ?
ਕਿਸੇ ਵੇਲੇ ਅੱਠ ਦਸ ਅੱਠ ਦਸ ਦਿਨ ਮੈਚ ਨਹੀਂ ਆਉਂਦਾ ਅਤੇ ਉਹ ਫਿਰ ਲੈਂਟਰ ਵਾਲੀ ਮਸ਼ੀਨ ਹੈਗੀ ਪਿੰਡ 'ਚ, ਫਿਰ ਸ਼ਹਿਰ ਲੈਂਟਰ 'ਤੇ ਚਲ ਜਾਈਦਾ।
ਕਿੰਨੇ ਪਰਿਵਾਰ ਇੱਕ ਕਮਰੇ ਦੇ ਵਿੱਚ ਰਹਿ ਰਹੇ? The summer news ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ ਸੰਧੂ, ਤੇ ਅੱਜ ਤੁਹਾਨੂੰ ਇੱਕ ਕਬੱਡੀ ਖਿਡਾਰੀ ਦੇ ਘਰ ਦੇ ਹਾਲਾਤ ਵਿਖਾਉਣ ਦੇ ਲਈ ਜਾ ਰਹੇ ਹਾਂ, ਜੋ ਮਾਂ ਬੋਲੀ ਖੇਡ ਕਬੱਡੀ ਨੂੰ ਉਤਸ਼ਾਹਿਤ ਤਾਂ ਕਰ ਰਿਹਾ, ਲੇਕਿਨ ਜੇਕਰ ਉਸਦੇ ਘਰ ਦੀ ਗੱਲ ਕੀਤੀ ਜਾਵੇ ਤਾਂ ਉਸਦੇ ਘਰ ਦੇ ਹਾਲਾਤ ਇਹ ਨੇ ਕਿ ਇਹ ਨੌਜਵਾਨ ਜਿਹੜਾ ਹੈ ਮਾਂ ਬੋਲੀ ਖੇਡ ਕਬੱਡੀ ਨੂੰ ਪਹਿਲ ਕਰਦਾ ਹੈ, ਲੇਕਿਨ ਘਰ ਇਹਦਾ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਤਰਪਾਲ ਦੇ ਨਾਲ ਇਸ ਨੌਜਵਾਨ, ਜੋ ਮੌਸਮ ਜਿਹੜਾ ਹੈ ਇਹ ਮਨਸੂਨ ਲਗਾਤਾਰ ਚੱਲ ਰਹੀ ਹੈ ਤੇ ਉਸ ਤੋਂ ਬਾਅਦ ਵੀ ਇਸ ਨੌਜਵਾਨ ਦੇ ਘਰ ਦੇ ਹਾਲਾਤ ਜਿਹੜੇ ਨੇ ਇਸ ਤਰ੍ਹਾਂ ਦੇ ਨੇ। ਇਹ ਉਹ ਮੈਡਲ ਨੇ ਜੋ ਨੌਜਵਾਨ ਅ, ਮਿਹਨਤ ਕਰਕੇ ਜਿਹੜਾ ਲੈ ਕੇ ਆਇਆ, ਲੇਕਿਨ ਮਿਹਨਤ ਤਾਂ ਕਰਦਾ ਹੈ, ਲੇਕਿਨ ਉਸ ਮਿਹਨਤ ਦਾ ਜਿਹੜਾ ਹੈ ਮੁੱਲ ਨਹੀਂ ਪੈਂਦਾ। ਤਸਵੀਰਾਂ ਘਰ ਦੀਆਂ ਵੀ ਅੰਦਰ ਦੀਆਂ ਵੀ ਵਿਖਾਉਣੀਆਂ ਚਾਹਾਂਗੇ ਕਿ ਇਹ ਉਸ ਨੌਜਵਾਨ ਦਾ ਕਮਰਾ ਹੈ, ਜੋ ਇੱਕ ਹੀ ਕਮਰਾ ਹੈ ਤੇ ਇੱਕ ਕਮਰੇ ਦੇ ਵਿੱਚ ਰਹਿ ਕੇ ਪੂਰਾ ਪਰਿਵਾਰ ਜਿਹੜਾ ਹੈ ਆਪਣਾ ਗੁਜ਼ਾਰਾ ਕਰਦਾ ਹੈ। ਇਹ ਉਹ ਵੀਰ ਹੈ ਜੋ ਅ, ਖੇਡ ਕਬੱਡੀ ਨੂੰ ਸਮਰਪਿਤ ਅ, ਖੇਡਦਾ ਹੈ ਤੇ ਵੱਡੀ ਪੱਧਰ ਤੇ ਜਿਹੜੇ ਇਨਾਮ ਜਿੱਤ ਕੇ ਲੈ ਕੇ ਆਉਂਦਾ ਹੈ, ਪਿੰਡ ਦਾ ਨਾਮ ਰੋਸ਼ਨ ਕਰਦਾ ਹੈ, ਜ਼ਿਲ੍ਹੇ ਦਾ ਨਾਮ ਰੋਸ਼ਨ ਕਰਦਾ ਹੈ, ਲੇਕਿਨ ਇਸ ਵੀਰ ਦਾ ਜਿਹੜਾ ਹੈ ਮੁੱਲ ਕਿਤੇ ਨਹੀਂ ਪੈਂਦਾ। ਕਾਰਨ ਕੀ ਹੈ, ਵੀਰ ਦੇ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਹਾਲਾਤ ਕੀ ਨੇ ਘਰ ਦੇ ਤੇ ਕਦੋਂ ਦੇ ਤੁਸੀਂ ਕਬੱਡੀ ਦੇ ਵਿੱਚ ਪਏ ਹੋ?
ਮੈਂ ਭਾਜੀ ਦੋ ਹਜ਼ਾਰ ਪੰਦਰਾਂ ਦਾ ਖੇਡਣ ਦਿਆਂ ਵਾਂ ਅਤੇ ਮੈਂ ਦੋ ਹਜ਼ਾਰ ਪੰਦਰਾਂ 'ਚ ਘਰਿਆਲੇ ਗਿਆ ਸੀ ਅਤੇ ਦੋ ਸਾਲ ਘਰਿਆਲੇ ਰਿਹਾ ਵਾਂ। ਫਿਰ ਹਾਲਾਤਾਂ ਦੇ ਕਾਰਨ ਹੀ ਥੋੜ੍ਹਾ ਜਿਹਾ ਮਤਲਬ ਜ਼ਿੰਦਗੀ ਜਿਹੜੀ ਮੋੜ ਲੈ ਲਿਆ ਵੱਖਰਾ, ਵੀ ਹਾਲਾਤਾਂ ਦੇ ਕਾਰਨ ਹੀ ਵੀ ਕਹਿ ਦਈਏ ਵੀ ਮੈਨੂੰ ਘਰਿਆਲਾ ਛੱਡਣਾ ਪਿਆ ਅਕੈਡਮੀ ਬਾਬਾ ਅਵਤਾਰ ਸਿੰਘ ਦੀ।
ਕਿੰਨਾ ਚਿਰ ਅ, ਕਬ- ਅਕੈਡਮੀ ਦੇ ਵਿੱਚ ਤੁਸੀਂ ਖੇਡ ਖੇਡੀ ਸੀ?
ਮੈਂ ਦੋ ਸਾਲ ਭਾਜੀ ਉੱਥੇ ਰਿਹਾ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ।
ਕਿਹੜੀਆਂ ਕਿਹੜੀਆਂ ਜਗ੍ਹਾ ਤੋਂ ਤੱਕ ਖੇਡ ਕੇ ਆਏ ਤੁਸੀਂ?
ਮੈਂ ਭਾਜੀ ਕਾਫੀ ਜਗ੍ਹਾ ਤੋਂ ਖੇਡ ਕੇ ਆਇਆ ਵਾਂ। ਵੈਸੇ ਉੱਧਰਲੀ ਸਾਈਡ ਹੀ ਤੁਹਾਡੀ ਘਰਿਆਲੇ ਵਾਲੀ ਸਾਈਡ ਹੀ ਖੇਡੇ, ਉਹ ਤਲਵੰਡੀਆਂ ਸਾਈਡ ਸਾਰਾ ਕੁਝ ਉੱਧਰ ਆਪਣਾ ਤਲਵੰਡੀਆਂ ਸਾਈਡ ਸਾਰਾ ਖੇਡੇ ਆ ਭਾਜੀ ਉੱਧਰ।
ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਹੁਣ?
ਭਾਜੀ ਘਰ ਦੇ ਹਾਲਾਤ ਤਾਂ ਬਹੁਤ ਮਾੜੇ ਆ ਅਤੇ ਇਸੇ ਕਰਕੇ ਭਾਜੀ ਕੰਮ 'ਤੇ ਵੀ ਜਾਣਾ ਪੈਂਦਾ ਵਾ ਅਤੇ ਕੰਮ ਤੋਂ ਆਣ ਕੇ ਜਿੱਦਣ ਮੈਚ ਹੁੰਦਾ ਉੱਦਣ ਨਹੀਂ ਵੀ ਜਾਈਦਾ ਅਤੇ ਉੱਦਾਂ ਫਿਰ ਕੰਮ 'ਤੇ ਹੀ ਜਾਣਾ ਪੈਂਦਾ।
ਜੇਕਰ ਅ, ਗੱਲ ਕੀਤੀ ਜਾਵੇ ਘਰ ਦੇ ਹਾਲਾਤਾਂ ਦੀ, ਤਾਂ ਜਿਸ ਤਰ੍ਹਾਂ ਦੇ ਘਰ ਦੇ ਹਾਲਾਤ ਨੇ, ਕਿ ਮਾਂ ਬੋਲੀ ਖੇਡ ਕਬੱਡੀ ਨੂੰ ਛੱਡੋਗੇ ਤੁਸੀਂ?
ਨਹੀਂ ਭਾਜੀ, ਇਹ ਕਿੱਥੋਂ ਛੁੱਟਣੀ ਹੈ, ਇਹ ਨਹੀਂ ਛੁੱਟ ਸਕਦੀ।
ਅੱਛਾ, ਇਹ ਖੇਡੋਗੇ ਖੇਡੋਗੇ।
ਹਾਂਜੀ, ਇਹ ਇਹਦੇ ਮਰਦੇ ਦਮ ਤੱਕ ਹੀ ਭਾਜੀ ਨਾਲ ਹੀ ਜਾਊਗੀ ਜਿੱਥੇ ਜਾਵਾਂਗੇ।
ਹਾਂਜੀ।
ਤੇ ਇੰਨਾ ਵੱਡਾ ਯੋਗਦਾਨ ਕਬੱਡੀ ਦੇ ਵਿੱਚ ਤੁਹਾਡਾ, ਲਗਾਤਾਰ ਅ, ਇਨਾਮ ਵੀ ਜਿੱਤ ਕੇ ਆ ਰਹੇ ਹੋ, ਕਿ ਪਿੰਡ ਵੱਲੋਂ ਜਾਂ ਕਿਸੇ ਸੰਸਥਾ ਦੇ ਵੱਲੋਂ ਜਾਂ ਜ਼ਿਲ੍ਹਾ ਪੱਧਰੀ ਜਾਂ ਕਿਸੇ ਸਮਾਜ ਤੋਂ ਤੁਹਾਡੀ ਮਦਦ ਨਹੀਂ ਕੀਤੀ ਗਈ?
ਹਾਲੇ ਤੱਕ ਤਾਂ ਭਾਜੀ ਪਿੰਡ ਵੱਲੋਂ ਵੀ ਕੋਈ ਸਪੋਰਟ ਨਹੀਂ ਹੈ, ਕੋਈ ਜ਼ਿਲ੍ਹਾ ਪੱਧਰੀ ਸਪੋਰਟ ਨਹੀਂ ਹੈ, ਹਾਲੇ ਕੁਛ ਵੀ ਨਹੀਂ ਹੈਗਾ ਭਾਜੀ। ਇੱਦਾਂ ਹੀ ਚੱਲੀ ਜਾਂਦਾ ਕੰਮ, ਮੈਚ ਖੇਡ ਲਿਆ ਅਤੇ ਕੰਮ ਕਰ ਲਿਆ ਬਸ। ਹਾਂਜੀ।
ਤੇ ਜਦੋਂ ਕਬੱਡੀ ਦਾ ਟਾਈਮ ਹੁੰਦਾ ਵਾ, ਉਸ ਤੋਂ ਬਾਅਦ ਜਦੋਂ ਮਤਲਬ ਕਬੱਡੀ ਖੇਡਣੀ, ਉਸ ਤੋਂ ਬਾਅਦ ਕੀ ਕੰਮ ਕਰਦੇ ਹੋ?
ਉਹ ਤੋਂ ਬਾਅਦ ਭਾਜੀ ਮੰਨ ਲਓ ਜਿੱਦਣ ਮੈਚ ਨਹੀਂ ਹੈਗਾ, ਕਿਸੇ ਵੇਲੇ ਅੱਠ ਦਾ ਅੱਠ ਦਸ ਦਿਨ ਮੈਚ ਨਹੀਂ ਆਉਂਦਾ, ਅਤੇ ਉਹ ਫਿਰ ਲੈਂਟਰ ਵਾਲੀ ਮਸ਼ੀਨ ਹੈਗੀ ਪਿੰਡ 'ਚ, ਫਿਰ ਸ਼ਹਿਰ ਲੈਂਟਰ 'ਤੇ ਚਲ ਜਾਈਦਾ। ਹਾਂਜੀ।
ਤੇ ਘਰ ਦੇ ਵਿੱਚ ਕੌਣ ਕੌਣ ਨੇ ਆਪਣੇ?
ਮੇਰੀ ਮਾਤਾ ਆ, ਮੇਰਾ ਭਰਾ ਆ ਅਤੇ ਮੈਂ।
ਕਿੰਨੇ ਪਰਿਵਾਰ ਇੱਕ ਕਮਰੇ ਦੇ ਵਿੱਚ ਰਹਿ ਰਹੇ ਹੋ ਤੁਸੀਂ?
ਅਸੀਂ ਤਿੰਨ ਜਣੇ ਹਾਂ ਜੀ।
ਅੱਛਾ, ਉਹ ਪਰਿਵਾਰ ਹੈ ਜਾਂ ਬ- ਦੂਸਰੇ ਬਾਈ ਦੀ ਮੈਰਿਜ ਹੋਈ ਹੋਈ ਹੈ?
ਹਾਂਜੀ। ਨਹੀਂ ਨਹੀਂ, ਹਾਲੇ ਉਹ ਵੀ ਅਨਮੈਰਿਡ ਹੀ।
ਅੱਛਾ, ਤੁਸੀਂ ਪੂਰਾ ਪਰਿਵਾਰ ਸਿਰਫ ਇੱਕ ਕਮਰੇ, ਜਿੱਦਾਂ ਅ, ਬਰਸਾਤੀ ਮੌਸਮ ਚੱਲ ਰਿਹਾ ਵਾ, ਲਗਾਤਾਰ ਮਨਸੂਨ ਹੋ ਰਹੀ ਹੈ, ਕਿ ਕਮਰੇ ਦਾ ਡਰ ਨਹੀਂ ਹੁੰਦਾ ਕਿ ਯਾਰ ਕੱਚੀਆਂ ਛੱਤਾਂ ਨੇ, ਕਿਤੇ ਡਿੱਗ ਨਾ ਪਵੇ?
ਹਾਂਜੀ। ਡਰ ਤਾਂ ਭਾਜੀ ਆਉਂਦਾ ਵਾ, ਵੈਸੇ ਤਰਪਾਲ ਤਰਪੂਲ ਪਾਈ ਆ ਉੱਤੇ, ਅਤੇ ਤੁਹਾਨੂੰ ਪਤਾ ਹੀ ਹੈ ਜੋ ਹਾ ਹਾਲਾਤ ਤੁਸੀਂ ਵੀ ਵੇਖੇ ਹੀ ਆ।
ਕੀ ਸੁਪਨਾ ਕੀ ਹੈ ਤੁਹਾਡਾ ਅੱਗੇ ਦਾ?
ਸੁਪਨਾ ਭਾਜੀ ਇਹੋ ਹੀ ਆ, ਮੈਂ ਵੱਡੇ ਪੱਧਰ 'ਤੇ ਖੇਡਾਂ ਅਤੇ ਪਿੰਡ ਦਾ ਨਾਂ ਰੋਸ਼ਨ ਕਰਾਂ, ਜ਼ਿਲ੍ਹੇ ਦਾ ਕਰਾਂ, ਮਹਾਰਾਜ ਦੀ ਕਿਰਪਾ ਦੇ ਨਾਲ ਇਹੋ ਸੁਪਨਾ।
ਕੀ ਮੰਗ ਕੀ ਕਰਦੇ ਹੋ ਤੁਸੀਂ ਸਮਾਜ ਸੇਵੀ ਤੇ ਜ਼ਿਲ੍ਹਾ ਪੱਧਰੀ ਤੋਂ?
ਮੰਗ ਇਹੀ ਹੈ ਵੀ ਸਪੋਰਟ ਕਰਨ, ਪਿੰਡ ਦੇ ਵੀ ਕਰਨ, ਬਾਹਰ ਦੇ ਵੀ ਕਰਨ, ਅਤੇ ਘਰੋਂ ਤਾਂ ਕੋਈ ਤਗੜਾ ਭਾਜੀ ਅਜੇ ਤੱਕ ਹੋਇਆ ਵੇਖਿਆ ਨਹੀਂ ਮੈਂ। ਮੈਂ ਇਹੋ ਚਾਹੁੰਦਾ ਵਾਂ ਸਪੋਰਟ ਕਰਨ, ਪਿੰਡ ਦੇ ਵੀ, ਬਾਹਰ ਦੇ ਵੀ, ਜ਼ਿਲ੍ਹਾ ਪੱਧਰੀ ਖੇਡੀਏ, ਮਹਾਰਾਜ ਦੀ ਕਿਰਪਾ ਨਾਲ ਇਹੋ ਹੀ।
ਬਿਲਕੁਲ ਜੀ, ਫਿਲਹਾਲ ਵੀਰ ਨਾਲ ਗੱਲਬਾਤ ਕੀਤੀ ਹੈ, ਵੀਰ ਦਾ ਇਹੀ ਕਹਿਣਾ ਹੈ ਕਿ ਮੈਂ ਕਬੱਡੀ ਨਹੀਂ ਛੱਡ ਸਕਦਾ, ਲੇਕਿਨ ਜੋ ਮੇਰੇ ਘਰ ਦੇ ਹਾਲਾਤ ਨੇ ਚਾਹੇ ਇਹ ਹੀ ਰਹਿਣ, ਲੇਕਿਨ ਮਾਂ ਬੋਲੀ ਜਿਹੜੀ ਖੇ- ਜਿਹੜੀ ਮਾਂ ਖੇਡ ਕਬੱਡੀ ਹੈ ਉਸ ਨੂੰ ਮੈਂ ਨਹੀਂ ਛੱਡ ਸਕਦਾ। ਜੇਕਰ ਤੁਹਾਡੀ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਤੁਹਾਡਾ ਕੰਟੈਕਟ ਨੰਬਰ ਕੀ ਹੈ?
ਕੰਟੈਕਟ ਨੰਬਰ ਭਾਜੀ ਆਪਣਾ ਹੈਗਾ ਵਾ ਪਚਾਨਵੇਂ ਨੌ ਤੇਈ ਪੈਂਤੀ ਅੱਠ ਛਪੰਜਾ।
ਇੱਕ ਵਾਰ ਫਿਰ ਦੱਸ ਦਿਓ।
ਪਚਾਨਵੇਂ ਨੌ ਤੇਈ ਪੈਂਤੀ ਅੱਠ ਛਪੰਜਾ।
ਬਿਲਕੁਲ ਜੀ, ਫਿਲਹਾਲ ਇਹ ਵੀਰ ਦਾ ਕੰਟੈਕਟ ਨੰਬਰ ਹੈ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਮਾਜ ਸੇਵੀ, ਐਨ ਆਰ ਆਈ ਅਤੇ ਖੇ ਖੇਡ ਖਿਡਾਰੀਆਂ ਨੂੰ ਅਪੀਲ ਕਰਾਂਗੇ ਇਸ ਵੀਰ ਦੀ ਜਿਹੜੀ ਇਹ ਬਾਂਹ ਫੜੀ ਜਾਵੇ ਤਾਂ ਜੋ ਇਹ ਜਿਹੜਾ ਵੀਰ ਹੈ ਵੱਡੀ ਪੱਧਰ ਤੇ ਖੇਡ ਸਕੇ ਤੇ ਆਪਣਾ ਤੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰ ਸਕੇ। ਕੈਮਰਾਮੈਨ ਵਿਸ਼ਾਲ ਕਟਾਰੀਆ ਦੇ ਨਾਲ ਦਰਸ਼ਨ ਸਿੰਘ ਸੰਧੂ, The Summer News, Tarn Taran.